ਗੁਰੂ ਸਾਹਿਬ ਦੀ ਨਕਲ ਨਾ ਤਾਂ ਅੱਜ ਹੋਵੇ ਤੇ ਨਾ ਕੱਲ੍ਹ ਹੋਵੇ, ਨਾ ਮਹਾਰਾਜ ਦੀ ਡੰਮੀ ਅੱਜ ਰੱਖੀ ਜਾਵੇ ਤੇ ਨਾ ਮਹਾਰਾਜ ਸਾਹਿਬ ਦੀ ਡੰਮੀ ਕੱਲ੍ਹ ਰੱਖੀ ਜਾਵੇ।
ਉਹ ਤਾਂ ਕਹਿੰਦੇ ਸਾਨੂੰ ਗੁਰੂ ਨਾਲ ਦਰਦ ਸੀ, ਇਸ ਕਰਕੇ ਗਏ, ਕਹਿੰਦੇ ਉੱਥੇ ਵੀ ਇਸ ਤਰੀਕੇ ਨਾਲ ਨਕਲ ਨਹੀਂ ਕਰਨੀ।
ਹਾਂ, ਤਾਂ ਹੀ ਦੂਜੇ ਦਿਨ ਸ਼ਰਾਬਾਂ ਪੀਂਦੇ ਫੜੇ ਗਏ ਨਾ। ਕਿਸੇ ਨੇ ਕੋਈ ਗਲਤ ਇੱਦਾਂ ਬੀੜੀਆਂ ਪੀ ਕੇ ਜਾਂ ਦਾਰੂ ਪੀ ਕੇ ਜਾਂ ਕਿਸੇ ਨੇ ਗਲਤ ਤਰੀਕੇ ਨਾਲ ਉੱਥੇ ਇੱਦਾਂ ਕਰਿਆ, ਉਹਨਾਂ 'ਤੇ ਬਣਦੀ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਆ। ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਚੋਲ ਮੋਲ ਕਰਨਾ, ਇੱਕ ਦੂਜੇ ਨੂੰ ਅੱਖਾਂ ਭਰ ਕੇ ਦੇਖਣਾ, ਹੈ ਨਾ, ਜਾਂ ਉੱਥੇ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਮਹਾਰਾਜ ਦੀ ਹਜ਼ੂਰੀ 'ਚ, ਇਹ ਇਹ ਬਿਲਕੁਲ ਗਲਤ ਆ। ਜੇ ਕੋਈ ਫਿਲਮ ਦਾ ਸੈੱਟ ਲਾ ਕੇ ਇੱਦਾਂ ਦਾ ਕੰਮ ਕਰਦਾ ਤਾਂ ਉਹਦੇ ਵਾਸਤੇ ਘਟੀਆ ਗੱਲ ਹੈ। ਜਿਹੜੇ ਗੀਤ ਤਾਂ ਅਸੀਂ ਪਰਿਵਾਰਾਂ 'ਚ ਬਹਿ ਕੇ ਨਹੀਂ ਸੁਣ ਸਕਦੇ, ਜਿਹੜਾ ਗੀਤ ਅਸੀਂ ਧੀ ਭੈਣ ਦੇ ਸਾਹਮਣੇ ਨਹੀਂ ਸੁਣ ਸਕਦੇ, ਜਿਹੜੇ ਗੀਤ ਨੂੰ ਸੁਣ ਕੇ ਸਾਡੇ ਮਨ 'ਚ ਵਿਕਾਰ ਪੈਦਾ ਹੁੰਦੇ, ਉਹ ਗੀਤ ਅੱਜ ਵੀ ਮਾੜੇ ਅਤੇ ਕੱਲ੍ਹ ਵੀ ਮਾੜੇ।
ਸੰਤ ਜੀ ਕਹਿੰਦੇ ਹੁੰਦੇ ਸੀਗੇ ਕਿ ਜੋ ਇਹ ਫਿਲਮਾਂ ਨੇ, ਇਹ ਜੋ ਗਾਣੇ ਨੇ, ਇਹ ਜੋ ਸਮਾਜ ਦੇ ਵਿੱਚ ਚੱਲ ਰਿਹਾ, ਇਹ ਤੁਹਾਨੂੰ ਸਹੀ ਰਾਹ ਨਹੀਂ ਪਾਉਣਗੇ। ਬਾਣੀ ਬਾਣੇ ਵਾਲੇ ਹੋਵੋ, ਜੇ ਤੁਸੀਂ ਗੁਰੂ ਦੇ ਲੜ ਲੱਗੋਗੇ ਤਾਂ ਬਹੁਤ ਕੁਝ ਹੋ ਸਕਦਾ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਇੱਕ ਵਿਵਾਦ ਇਸ ਤਰੀਕੇ ਨਾਲ ਜੁੜ ਗਿਆ, ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਕਲ ਕਰਨੀ, ਉਹ ਕਿਉਂ ਹੋਇਆ? ਇੱਕ ਫਿਲਮ ਦਾ ਸੈੱਟ ਲੱਗਿਆ ਹੋਇਆ ਸੀਗਾ, ਉਸ ਦੇ ਉੱਤੇ ਸਿੰਘ ਪਹੁੰਚ ਜਾਂਦੇ ਨੇ, ਉਸ ਨੂੰ ਦੇਖਿਆ ਜਾਂਦਾ ਤਾਂ ਅਕਾਲ ਤਖ਼ਤ ਸਾਹਿਬ ਤੋਂ ਵੀ ਇਹ ਜਾਰੀ ਹੋ ਜਾਂਦਾ ਕਿ ਇਸ ਤਰੀਕੇ ਦੇ ਨਾਲ ਨਕਲ ਨਹੀਂ ਕੀਤੀ ਜਾ ਸਕੇਗੀ, ਲ ਇਸ ਦੀ ਪਰਮਿਸ਼ਨ ਲੈਣੀ ਪਏਗੀ ਜਾਂ ਇਸ ਦੇ ਵਿੱਚ ਕੁਝ ਹੋਰ ਹੋਏਗਾ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਗੁਲਾਬ ਸਿੰਘ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਮੈਂ ਸ਼ੁਰੂ ਦੇ ਵਿੱਚ ਸੰਤਾਂ ਦੇ ਕੁਝ ਬੋਲ ਸਾਂਝੇ ਕੀਤੇ ਨੇ ਕਿ ਸੰਤ ਜੀ ਕਹਿੰਦੇ ਹੁੰਦੇ ਸੀਗੇ ਕਿ ਇਹ ਗੀਤ, ਇਹ ਫਿਲਮਾਂ ਇਹ ਤੁਹਾਨੂੰ ਕਿਸੇ ਰਾਹ ਨਹੀਂ ਪਾਉਣਗੀਆਂ, ਕੁਰਾਹੇ ਲੈ ਕੇ ਜਾਣਗੀਆਂ। ਸੰਤਾਂ ਦੇ ਬੋਲ ਤੇ ਜੋ ਅੱਜ ਦਾ ਸਮਾਂ ਹੈ, ਉਹ ਕੀ ਕਹਿਣਾ ਚਾਹੁੰਦੇ ਨੇ?
ਅਸਲ ਵਿੱਚ ਜਿਹੜੇ ਗੀਤ ਤਾਂ ਅਸੀਂ ਪਰਿਵਾਰਾਂ 'ਚ ਬਹਿ ਕੇ ਨਹੀਂ ਸੁਣ ਸਕਦੇ, ਜਿਹੜਾ ਗੀਤ ਅਸੀਂ ਧੀ ਭੈਣ ਦੇ ਸਾਹਮਣੇ ਨਹੀਂ ਸੁਣ ਸਕਦੇ, ਜਿਹੜੇ ਗੀਤ ਨੂੰ ਸੁਣ ਕੇ ਸਾਡੇ ਮਨ 'ਚ ਵਿਕਾਰ ਪੈਦਾ ਹੁੰਦੇ, ਉਹ ਗੀਤ ਅੱਜ ਵੀ ਮਾੜੇ ਅਤੇ ਕੱਲ੍ਹ ਵੀ ਮਾੜੇ। ਅਤੇ ਜਿਨ੍ਹਾਂ ਗੀਤਾਂ ਨੇ ਸਾਡੇ ਜੀਵਨ 'ਚ ਸੁਧਾਰ ਲਿਆਉਣਾ, ਜਿਨ੍ਹਾਂ ਗੀਤਾਂ ਕਰਕੇ ਜਾਂ ਜਿਨ੍ਹਾਂ ਲਫ਼ਜ਼ਾਂ ਕਰਕੇ, ਜਿਨ੍ਹਾਂ ਅੱਖਰਾਂ ਕਰਕੇ ਸਾਡੀ ਜ਼ਿੰਦਗੀ 'ਚ ਨਿਖਾਰ ਆਉਂਦਾ, ਐਸਾ ਪ੍ਰਚਾਰ, ਐਸੀ ਫਿਲਮ, ਐਸਾ ਗੀਤ ਸੁਣਨਾ ਮੈਨੂੰ ਤਾਂ ਨਹੀਂ ਲੱਗਦਾ ਵੀ ਆਪਾਂ ਨੂੰ ਉਹਨੂੰ ਮਾੜਾ ਕਹਿਣਾ ਚਾਹੀਦਾ।
ਜਿਸ ਤਰੀਕੇ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਕਲ ਕਰਨੀ, ਚੌਰ ਸਾਹਿਬ ਦੀ ਨਕਲ ਕਰਨੀ, ਪਾਲਕੀ ਸਾਹਿਬ ਦੀ ਨਕਲ ਕਰਨੀ, ਕਹਿੰਦੇ ਫਿਲਮਾਂ ਦੇ ਵਿੱਚ ਇਹ ਬੜਾ ਸਮਾਂ ਹੋ ਗਿਆ ਚੱਲਦਾ ਆ ਰਿਹਾ ਸੀਗਾ। ਬੀਤੇ ਦਿਨਾਂ ਦੇ ਵਿੱਚ ਇਸ ਦਾ ਵਿਰੋਧ ਵੀ ਹੋਇਆ, ਕੁਝ ਸਿੰਘ ਸੈੱਟ ਦੇ ਉੱਤੇ ਪਹੁੰਚ ਜਾਂਦੇ ਨੇ, ਅਕਾਲ ਤਖ਼ਤ ਸਾਹਿਬ ਤੋਂ ਵੀ ਹੁਕਮ ਜਾਰੀ ਹੋ ਗਿਆ ਕਿ ਇਹ ਨਹੀਂ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਜੋ ਵੀ ਉੱਥੇ ਨਤਮਸਤਕ ਹੁੰਦਾ ਸੀ, ਫਿਲਮਾਂ ਦੀ ਪ੍ਰਮੋਸ਼ਨ ਰੋਕ ਦਿੱਤੀ ਗਈ ਸੀ ਕਿ ਫੋਟੋ ਨਹੀਂ ਖਿੱਚੀਆਂ। ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕੀਤਾ ਕਿਉਂ ਜਾ ਰਿਹਾ, ਕੀ ਇਸ ਦੇ ਪਿੱਛੇ ਮਨਸ਼ਾ ਕੀ ਹੈ?
ਇਹ ਸਮਝ ਨਹੀਂ ਆ ਰਹੀ, ਸਮਝੋਂ ਪਰੇ ਆ ਗੱਲ ਵੀ ਇਹ ਹੁਣੇ ਰੌਲਾ ਕਿਉਂ ਪੈਣ ਲੱਗਿਆ ਇਸ ਚੀਜ਼ ਦਾ, ਹੈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਾ ਤਾਂ ਅੱਜ ਨਕਲ ਹੋਵੇ ਅਤੇ ਨਾ ਕੱਲ੍ਹ ਹੋਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤਾਂ ਤਿੰਨ ਕਾਲ ਸੱਤ ਆ, ਸੱਚੇ ਪਾਤਸ਼ਾਹ, ਸਾਰੀ ਧਰਤੀ ਉਹਨਾਂ ਦੀ ਆ। ਅਤੇ ਕਿਸੇ ਫਿਲਮ ਨੂੰ ਮਤਲਬ ਵੱਡੀ ਕਰਨ ਵਾਸਤੇ ਜਾਂ ਕਿਸੇ ਫਿਲਮ ਦਾ ਸ਼ੋਟ ਲੈਣ ਵਾਸਤੇ ਗੁਰੂ ਸਾਹਿਬ ਨੂੰ ਮੇਰੀ ਮੇਰੇ ਧਿਆਨ 'ਚ ਅੱਜ ਤੱਕ ਲਿਆਂਦਾ ਨਹੀਂ ਗਿਆ। ਪਰ ਜੇ ਕਿਸੇ ਨੇ ਲਿਆਂਦਾ ਵੀ ਆ, ਹੁਣ ਮੈਂ ਵੀ ਬਹੁਤ ਸਾਰੀਆਂ ਥਾਵਾਂ 'ਤੇ ਗਿਆ ਅਤੇ ਉੱਥੇ ਪਾਲਕੀ ਸਾਹਿਬ ਲਾ ਕੇ ਪੂਰੀ ਮਰਿਆਦਾ ਪੁਰਸ਼ੋਤਮ ਕੰਮ ਕਰਕੇ ਤੇ ਉਹਦੇ ਵਿੱਚ ਸਿਰਫ ਇੱਕ ਦਿਖਾਇਆ ਗਿਆ ਵੀ ਸਾਡੀ ਕੀ ਮਰਿਆਦਾ ਤੇ ਸਾਡੀ ਕੀ ਰਹੁ ਰੀਤੀ ਆ। ਜੇ ਕੋਈ ਫਿਲਮ ਦਾ ਸੈੱਟ ਲਾ ਕੇ ਇੱਦਾਂ ਦਾ ਕੰਮ ਕਰਦਾ ਤਾਂ ਉਹਦੇ ਵਾਸਤੇ ਘਟੀਆ ਗੱਲ ਹੈ।
ਕਹਿੰਦੇ ਮਰਿਆਦਾ ਜ਼ਰੂਰੀ ਹੈ, ਕਹਿੰਦੇ ਜੇ ਪ੍ਰਕਾਸ਼ ਹੋ ਰਿਹਾ ਜਾਂ ਉੱਥੇ ਜੋ ਵੀ ਕੁਝ ਕਰ ਰਹੇ ਨੇ, ਨਕਲ ਕਰ ਰਹੇ ਨੇ, ਕਹਿੰਦੇ ਉੱਥੇ ਮਰਿਆਦਾ ਨਹੀਂ ਰੱਖੀ ਜਾ ਰਹੀ। ਉੱਥੇ ਨੰਗੇ ਸਿਰ ਖੜੇ ਹੋਏ ਨੇ, ਕੋਈ ਸਿਗਰਟਾਂ ਪੀ ਰਿਹਾ, ਕੋਈ ਚੱਪਲਾਂ ਲੈ ਕੇ ਚੜ੍ਹਿਆ ਹੋਇਆ, ਹੱਥਾਂ ਦੇ ਵਿੱਚ ਚੌਰ ਸਾਹਿਬ ਉਸ ਤਰੀਕੇ ਨਾਲ ਫੜੇ ਹੋਏ ਨੇ। ਜਿਹੜੇ ਗਿਆਨੀ ਨੇ ਉੱਥੇ ਉਹ ਉਹ ਵੀ ਉਸ ਹਿਸਾਬ ਨਾਲ ਚੱਲ ਰਹੇ ਨੇ। ਇਹ ਇਸ ਚੀਜ਼ ਨੂੰ ਜ਼ਿਆਦਾ ਦੇਖਿਆ ਜਾ ਰਿਹਾ।
ਹਾਂਜੀ, ਜੇ ਮਤਲਬ ਕੋਈ ਉੱਥੇ ਮਨਮਤ ਹੋਈ ਆ ਜਾਂ ਕਿਸੇ ਨੇ ਕੋਈ ਗਲਤ ਇੱਦਾਂ ਬੀੜੀਆਂ ਪੀ ਕੇ ਜਾਂ ਦਾਰੂ ਪੀ ਕੇ ਜਾਂ ਕਿਸੇ ਨੇ ਗਲਤ ਤਰੀਕੇ ਨਾਲ ਉੱਥੇ ਇੱਦਾਂ ਕਰਿਆ, ਉਹਨਾਂ 'ਤੇ ਬਣਦੀ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਆ। ਪਰ ਸਾਡੀਆਂ ਸਰਮੌਰ ਜਥੇਬੰਦੀਆਂ ਨੇ ਜਿਹੜੀਆਂ, ਜਾਂ ਜਿਹੜਾ ਸਾਡਾ ਪੰਥ ਆ, ਜਿਹੜੇ ਸਾਡੇ ਆਗੂ ਨੇ, ਉਹਨਾਂ ਨੂੰ ਇਸ ਚੀਜ਼ 'ਤੇ ਬਹੁਤ ਗਹਿਰੇ ਵਿਚਾਰ ਰੱਖਣੇ ਚਾਹੀਦੇ ਆ, ਕਿਉਂਕਿ ਜੇ ਅਸੀਂ ਆਪਦਾ ਕਿਰਦਾਰ ਫਿਲਮਾਂ 'ਚ ਨਹੀਂ ਦਿਖਾਵਾਂਗੇ। ਹੁਣ ਮਸਤਾਨੇ ਫਿਲਮ ਬਣੀ ਆ, ਮਸਤਾਨੇ ਫਿਲਮ 'ਚ ਜਿਹੜੇ ਉਹ ਚਾਰ ਬੰਦੇ ਲਏ ਸੀਗੇ, ਹੈ ਤਾਂ ਨਕਲੀ ਹੀ ਸੀ ਨਾ, ਨਕਲਾਂ ਤਾਰਨ ਵਾਲੇ ਸੀਗੇ, ਪਰ ਕਿਰਦਾਰ ਦਿਖਾ ਰਹੇ ਸਿੱਖਾਂ ਦਾ ਉਹ ਵੀ ਸਿੱਖ ਕੀ ਹੁੰਦੇ ਨੇ। ਇੱਦਾਂ ਤਾਂ ਫਿਰ ਉਹਨੂੰ ਵੀ ਆਪਾਂ ਕਹਾਂਗੇ ਵੀ ਉਹ ਸਹੀ ਨਹੀਂ ਹੈਗਾ, ਪਰ ਉਹ ਤਾਂ ਦਿਖਾਇਆ ਤਾਂ ਉੱਥੇ ਸਿੱਖਾਂ ਦੀ ਉਹ ਜਾ ਰਹੀ ਹੈ ਨਾ। ਅਰਦਾਸ 'ਚ ਕਿੰਨੀ ਸਮਰੱਥਾ ਏ, ਉਹ ਹੈ ਨਕਲੀਏ ਸੀਗੇ, ਪਰ ਅਸਲੀ ਉਹਨਾਂ ਨੇ ਅਸਲੀ ਸਿੱਖਾਂ ਦਾ ਰੋਲ ਕਰਿਆ। ਤੁਸੀਂ ਉਹਨੂੰ ਕਿੱਦਾਂ ਮੰਨੋਗੇ ਫਿਰ? ਜੇ ਅੱਛਾ ਮਸਤਾਨੇ ਫਿਲਮ 'ਚ ਕਿੰਨੇ ਲੋਕਾਂ ਨੂੰ ਇਹ ਪਤਾ ਲੱਗਿਆ ਵੀ ਯਾਰ ਸਿੱਖ ਇਹ ਹੁੰਦੇ ਆ, ਸਰਦਾਰ ਇਹ ਹੁੰਦੇ ਆ, ਇੰਨੀ ਸਮਰੱਥਾ ਸਿੱਖਾਂ 'ਚ, ਦਸਵੇਂ ਪਾਤਸ਼ਾਹ ਇਹਨਾਂ 'ਚ ਇੰਨਾ ਪਿਆਰ ਭਰ ਗਏ, ਹੈ ਨਾ। ਅਤੇ ਜੇ ਦਿਖਾਇਆ ਗਿਆ ਤਾਂ ਤਾਂ ਹੀ ਪਤਾ ਲੱਗਿਆ ਨਾ। ਇੰਨਾ ਸਮਾਂ ਤਾਂ ਇਹਦੇ ਕੋਲ ਕਿਸੇ ਕੋਲ ਹੈ ਨਹੀਂ ਵੀ ਕੋਈ ਕਿਤਾਬਾਂ ਪੜ੍ਹੇ ਜਾਂ ਕੋਈ ਮਤਲਬ ਲਿਟਰੇਚਰ ਪੜ੍ਹੇ। ਜੋ ਦੇਖਾਂਗੇ ਸਾਡੇ ਮਨ, ਸਾਡਾ ਮਨ ਉਹਦਾ ਪ੍ਰਭਾਵ ਕਬੂਲੂਗਾ, ਸੰਸਾਰ ਨੂੰ ਸਿੱਖਾਂ ਦੀ ਹੋਂਦ ਪਤਾ ਲੱਗੂਗੀ। ਸੋ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰਿਆਂ ਨੂੰ ਸਮੱਤ ਬਖਸ਼ਣ। ਜਿਹੜੇ ਫਿਲਮਾਂ ਦੇ ਇੱਦਾਂ ਦੇ ਸੈੱਟ ਲਾਉਂਦੇ ਆ, ਮੈਂ ਉਹਨਾਂ ਵੀਰਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ, ਗੁਰੂ ਸਾਹਿਬ ਦੀ ਨਕਲ ਨਾ ਤਾਂ ਅੱਜ ਹੋਵੇ ਅਤੇ ਨਾ ਕੱਲ੍ਹ ਹੋਵੇ, ਨਾ ਮਹਾਰਾਜ ਦੀ ਡੰਮੀ ਅੱਜ ਰੱਖੀ ਜਾਵੇ ਅਤੇ ਨਾ ਮਹਾਰਾਜ ਸਾਹਿਬ ਦੀ ਡੰਮੀ ਕੱਲ੍ਹ ਰੱਖੀ ਜਾਵੇ, ਹੈ ਨਾ।
ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਗਿਆ ਕਿ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਇਹ ਰੋਕ ਲੱਗਣੀ ਚਾਹੀਦੀ ਹੈ, ਉਹਨਾਂ ਨੇ ਕਹਿ ਵੀ ਦਿੱਤਾ ਇਹ ਸਾਰੀਆਂ ਚੀਜ਼ਾਂ। ਅਕਾਲ ਤਖਤ ਸਾਹਿਬ ਨੇ ਬਿਨਾਂ ਕੁਛ ਕਿਸੇ ਤੋਂ ਪੁੱਛੇ ਜਾਂ ਕਿਸੇ ਤਰੀਕੇ ਨਾਲ ਜਥੇਦਾਰ ਸਾਹਿਬ ਉਹਨਾਂ ਨੇ ਜੋ ਬਿਆਨ ਜਾਰੀ ਕੀਤੇ ਨੇ, ਕਿ ਸਾਰਿਆਂ ਨਾਲ ਗੱਲ ਕਰਨੀ ਚਾਹੀਦੀ ਸੀ ਜਾਂ ਫਿਰ ਇਸ ਨੂੰ ਲਾਗੂ ਕਰਨ ਤੋਂ ਪਹਿਲਾਂ
ਕਰਨਗੇ? ਹਜੇ ਕਈ ਵਾਰ ਸਥਿਤੀ ਜਦੋਂ ਵਿਗੜਦੀ ਹੁੰਦੀ ਆ ਤੇ ਉਦੋਂ ਸਾਰੇ ਜਥੇਦਾਰ ਸਾਹਿਬ, ਸਿੰਘ ਸਾਹਿਬਾਨ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਆ, ਸਾਰੇ ਸੂਝਵਾਨ ਸੱਜਣ ਨੇ, ਵਿਦਵਾਨਾਂ ਦੀ ਇੱਕ ਇਕੱਤਰਤਾ ਰੱਖਣਗੇ, ਪੁੱਛਣਗੇ, ਫਿਰ ਢੁਕਵਾਂ ਫੈਸਲਾ ਆਊਗਾ। ਫਿਲਹਾਲ ਦੀ ਘੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤਾਂ ਨਾ ਪਹਿਲਾਂ ਜਾਂਦਾ ਸੀ ਸ਼ੂਟਿੰਗ 'ਚ ਅਤੇ ਨਾ ਬਾਅਦ ਵਿੱਚ ਗਿਆ, ਨਾ ਉੱਥੇ ਗਿਆ, ਠੀਕ ਆ ਨਾ। ਉੱਥੇ ਉਹ
ਅੱਛਾ ਅੱਛਾ ਭਾਈ ਸਾਹਿਬ ਜੀ, ਇਹ ਸੇਧ ਕੀ ਇਹਦੇ ਚੋਂ ਨਿਕਲਦਾ ਹੈ? ਜਿਵੇਂ ਦਿਖਾ ਦਿੱਤਾ, ਕਹਿੰਦੇ ਨਕਲ ਤਾਂ ਨਹੀਂ ਹੋਣੀ, ਇਹਦੇ ਚੋਂ ਸੇਧ ਕੀ ਮਿਲਦੀ ਹੈ? ਜੇਕਰ ਜੇ ਦਿਖਾ ਦਿੱਤਾ, ਕੋਈ ਦੇਖ ਰਿਹਾ ਸਾਹਮਣੇ, ਉਹਦੇ ਵਿੱਚੋਂ ਸਾਹਮਣੇ ਵਾਲਾ ਦੇਖ ਸਿੱਖ ਕੀ ਰਿਹਾ? ਕੋਈ ਅਗਰ ਜੇ ਫਿਲਮ ਦੇਖ ਰਿਹਾ, ਕੋਈ ਗਾਣਾ ਸੁਣ ਰਿਹਾ। ਇੱਕ ਫਿਲਮ ਦਾ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਫਿਲਮ ਸੀਗੀ ਜਿਸ ਦੇ ਵਿੱਚ ਲਾਵਾਂ ਹੋ ਰਹੀਆਂ ਸੀਗੀਆਂ, ਲਾਵਾਂ ਹੁੰਦਿਆਂ ਹੀ ਪੱਲਾ ਛੱਡ ਦਿੱਤਾ, ਉਹ ਫਿਲਮ ਦੇ ਵਿੱਚ ਹੱਥ ਦੇ ਵਿੱਚ ਪੱਲਾ ਛਡਾ ਦਿੱਤਾ, ਤੇ ਕਹਿੰਦੇ ਉਹ ਉੱਥੇ ਫਿਰ ਮਰਿਆਦਾ ਕਿੱਥੇ ਗਈ?
ਹੂੰ ਹੂੰ ਹੂੰ
ਕਹਿੰਦੇ ਵੀ ਉੱਥੇ ਵੀ ਨੁਕਸਾਨ ਹੀ ਹੈ।
ਮੇਰੀ ਮੇਰੀ ਤਿੰਨ ਚਾਰ ਡਾਇਰੈਕਟਰਾਂ ਨਾਲ ਇਸੇ ਵਿਸ਼ੇ 'ਤੇ ਗੱਲ ਹੋਈ ਆ।
ਕਹਿੰਦੇ
ਅਸੀਂ ਤਾਂ ਬਹੁਤ ਦੇਰ ਤੋਂ ਇਹ ਚੀਜ਼ ਕਹਿੰਦੇ ਆਉਂਦੇ ਹਾਂ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਚੋਲ ਮੋਲ ਕਰਨਾ, ਇੱਕ ਦੂਜੇ ਨੂੰ ਅੱਖਾਂ ਭਰ ਕੇ ਦੇਖਣਾ ਹਨਾ, ਜਾਂ ਉੱਥੇ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਮਹਾਰਾਜ ਦੀ ਹਜ਼ੂਰੀ 'ਚ, ਇਹ ਇਹ ਬਿਲਕੁਲ ਗਲਤ ਆ ਹਨਾ। ਉੱਥੇ ਜਿਹੜੇ ਢੁਕਵੇਂ ਸ਼ੋਟ ਨੇ, ਜਿੱਦਾਂ ਦਾ ਕਿਰਦਾਰ ਚਾਹੀਦਾ ਉੱਦਾਂ ਦਾ ਉੱਥੇ ਦਿਖਾਉਣਾ ਦਿਖਾਉਣਾ ਚਾਹੀਦਾ। ਤੇ ਬੜੇ ਸੋਹਣੇ ਬੜੇ ਸੱਜਣਾ ਨੇ ਇਸ ਗੱਲ ਨੂੰ ਮੰਨਿਆ ਵੀ ਆ, ਇਹ 'ਚ ਸੁਧਾਰ ਵੀ ਆਊਗਾ ਹਨਾ। ਜਿੱਦਾਂ ਪਹਿਲਾਂ ਮਤਲਬ ਜਿੱਦਾਂ ਮਰਜ਼ੀ ਕੋਈ ਕਰੀ ਜਾਂਦਾ ਸੀ ਉੱਦਾਂ ਨਹੀਂ ਹੋਊਗਾ। ਪਰ ਇਹ ਆ ਵੀ ਜਿਹੜੀ ਤੁਸੀਂ ਸੇਧ ਦੀ ਗੱਲ ਕਰੀ ਆ, ਸੇਧ ਤਾਂ ਫਿਰ ਹੁਣ ਹਰ ਇੱਕ ਫਿਲਮ ਦੀ ਇੱਕ ਵੱਖੋ ਵੱਖਰੀ ਕਹਾਣੀ ਆ, ਤੇ ਜਿਹੜੀ ਕਹਾਣੀ ਬਣਦੀ ਆ ਕਿਸੇ ਨਾ ਕਿਸੇ ਦੇ ਜੀਵਨ 'ਤੇ ਬਣਦੀ ਆ, ਕਿਤੇ ਨਾ ਕਿਤੇ ਅਸਲ ਵੀ ਹੁੰਦੀ ਆ ਉਹ ਹਨਾ। ਸੋ ਉਹ ਇੱਕ ਸਟੋਰੀ ਦਾ, ਇੱਕ ਫਿਲਮ ਦਾ, ਇੱਕ ਕਹਾਣੀ ਦਾ ਭਾਗ ਬਣ ਜਾਂਦਾ ਲਾਵਾਂ ਲੈਣੀਆਂ ਜਾਂ ਗੁਰੂ ਸਾਹਿਬ ਦੀ ਹਜ਼ੂਰੀ ਦਿਖਾਉਣੀ, ਜਾਂ ਜਦੋਂ ਬੰਦਾ ਟੁੱਟਦਾ ਉਹ ਅਰਦਾਸ ਕਰਨੀ ਜਾ ਕੇ ਹਨਾ। ਹੁਣ ਮੰਨ ਲਓ ਵੀ ਕੋਈ ਕੋਈ ਬੰਦਾ ਕੱਲ੍ਹ ਨੂੰ ਫਿਰ ਇੱਥੇ ਵੀ ਰੋਕ ਲੱਗੂਗੀ ਜੇ ਗੁਰੂ ਸਾਹਿਬ ਦਾ ਸਰੂਪ ਫਿਲਮਾਂ 'ਚ ਦਿਖਾਇਆ ਹੀ ਨਹੀਂ ਜਾਣਾ, ਠੀਕ ਆ। ਕੋਈ ਸਿੱਖ ਕੋਈ ਕਵੇ ਵੀ ਮੈਂ ਗੁਰੂ ਸਾਹਿਬ ਤੋਂ ਆਹ ਮੰਗਿਆ ਸੀਗਾ ਤੇ ਮੈਨੂੰ ਗੁਰੂ ਸਾਹਿਬ, ਮੰਨ ਲਓ ਮੈਨੂੰ ਬਹੁਤ ਗੁੱਸਾ ਆਉਂਦਾ ਹੈ, ਠੀਕ ਆ, ਮੈਂ ਸ਼ਾਂਤ ਕਿੱਦਾਂ ਹੋਇਆ? ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗਿਆ, ਮੈਂ ਬਾਣੀ ਪੜ੍ਹੀ, ਮੈਂ ਅਰਦਾਸ ਕੀਤੀ, ਮਹਾਰਾਜ ਨੇ ਸ਼ਾਂਤ ਕਰਤਾ ਨਾ, ਸੋਹਣੀ ਜ਼ਿੰਦਗੀ ਬਖਸ਼ਤੀ। ਹੁਣ ਇਹ ਚੀਜ਼ ਨੂੰ ਜੇ ਆਪਾਂ ਮਤਲਬ ਕਰੈਕਟਰ ਵਾਈਜ਼ ਦਿਖਾਉਣਾ ਤਾਂ ਕਿੱਦਾਂ ਦਿਖਾਵਾਂਗੇ? ਇਹ ਤਾਂ ਉਹ 'ਤੇ ਵੀ ਰੋਕ ਲੱਗੂ।
ਕਹਿੰਦੇ ਉਹ ਉਹ ਠੀਕ ਆ, ਉਹ 'ਤੇ ਕੋਈ ਕਿੰਤੂ ਪਰੰਤੂ ਨਹੀਂ, ਉਸ ਤਰੀਕੇ ਨਾਲ ਦਿਖਾਓ, ਪਰ ਜਿਹੜੀਆਂ ਲਾਵਾਂ ਨੇ ਕਹਿੰਦੇ ਉਹਦੀ ਕੋਈ ਮਰਿਆਦਾ ਹੈ, ਲਾਵਾਂ ਪੜ੍ਹੀਆਂ ਜਾਣਗੀਆਂ ਕਿ ਉਹ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਈ ਸ਼ੂਟ ਹੋਏ ਹੋਏ ਨੇ, ਕਈ ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਉਹ ਸ਼ੂਟ ਹੋਏ ਨੇ, ਉਸ 'ਤੇ ਕੋਈ ਕਿੰਤੂ ਪਰੰਤੂ ਨਹੀਂ।
ਹਾਂ, ਇਹਦਾ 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 ਹੂੰ
ਕਹਿੰਦੇ ਜੋ ਲਾਵਾਂ ਨੇ, ਜੋ ਇਹ ਤੁਸੀਂ ਚੋਲ ਮੋਲ ਦੀ ਗੱਲ ਕੀਤੀ, ਇਹ ਚੀਜ਼ਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ।
ਹਾਂ ਬਿਲਕੁਲ, ਉਹ ਆਪਾਂ ਵੀ ਕਹਿ ਰਹੇ ਹਾਂ ਵੀ ਇਹ ਅੱਜ ਵੀ ਨਹੀਂ ਹੋਣੀ ਚਾਹੀਦੀਆਂ, ਕੱਲ੍ਹ ਵੀ ਨਹੀਂ ਹੋਣੀ ਚਾਹੀਦੀਆਂ ਹਨਾ। ਮਹਾਰਾਜ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ। ਬਾਕੀ ਉੱਥੋਂ ਜਿਹੜਾ ਫੈਸਲਾ ਆਉਂਦਾ ਸਿੱਖਾਂ ਦੇ ਕੀ ਸਾਰਿਆਂ ਦੇ ਸਿਰ ਮੱਥੇ ਆ ਉਹ। ਸ
ਅੱਛਾ, ਤੁਸੀਂ ਫਿਲਮ ਇੰਡਸਟਰੀ ਨਾਲ ਵੀ ਤਾਲੁਕਾਤ ਰੱਖਦੇ ਹੋ, ਤੁਹਾਡੇ ਬਹੁਤ ਸਾਰੇ ਧਾਰਮਿਕ ਗੀਤ ਨੇ ਜਾਂ ਹੋਰ ਤੁਹਾਡੇ ਬਹੁਤ ਸਾਰੇ ਬੋਲ ਨੇ ਕਈ ਗੀਤਾਂ ਫਿਲਮਾਂ ਦੇ ਵਿੱਚ ਨਾ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿੰਨਾ ਫਿਲਮੀ ਜਗਤ ਸੀਗਾ, ਜਾਂ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਬਾਬਾ ਜੀ ਇਹ ਕੀ ਗੱਲਾਂ ਬਾਤਾਂ ਹੋ ਰਹੀਆਂ ਨੇ ਵੀ ਇਸ ਦੇ ਉੱਤੇ ਥੋੜ੍ਹਾ ਸੁਚੇਤ ਹੋਣਾ ਚਾਹੀਦਾ, ਤੁਸੀਂ ਕਿਹਾ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਹਾਂਜੀ, ਮਤਲਬ ਤੁਸੀਂ ਇਹ ਦੇਖ ਲਓ, ਠੀਕ ਆ, ਧਿਆਨ ਇੱਧਰ ਚਲਿਆ ਗਿਆ, ਬਹੁਤ ਸੋਹਣੀ ਗੱਲ ਆ, ਜਥੇਦਾਰਾਂ ਨੇ ਫੈਸਲਾ ਲਿਆ, ਬਹੁਤ ਸੋਹਣੀ ਗੱਲ ਆ, ਪਰ ਤੁਹਾਨੂੰ ਸੁਣਨ ਨੂੰ ਇਹ ਵੀ ਆਇਆ ਹੋਊਗਾ ਵੀ ਜਿਹੜੇ ਬੰਦੇ ਉੱਥੇ ਰੋਕਣ ਗਏ ਸੀ ਉਹ ਆਪ ਮਰਿਆਦਾ 'ਚ ਪੂਰੇ ਨਹੀਂ ਹੈਗੇ, ਦੇਖਣ ਨੂੰ ਤੁਹਾਨੂੰ ਇਹ ਵੀ ਆਇਆ ਹੋਊਗਾ ਹਨਾ। ਕਹਿਣ ਦਾ ਭਾਵ ਆ ਵੀ ਅਸਲ ਵਿੱਚ ਕਈ ਵਾਰ ਇਹ ਹੋ ਜਾਂਦਾ ਹੁੰਦਾ ਵੀ ਚਾਰ ਛਿੱਲੜਾਂ ਦੀ ਭੁੱਖ ਰੱਖ ਕੇ ਬੰਦਾ, ਬਹੁਤ ਕੁਝ ਚੱਲ ਰਿਹਾ ਹੁਣ ਤੁਹਾਨੂੰ ਪਤਾ ਹੀ ਆ ਸਮਾਜ ਵਿੱਚ। ਤੇ ਬਾਕੀ ਸੱਚੇ ਪਾਤਸ਼ਾਹ ਮਿਹਰ ਕਰਨ, ਸ਼ਾਂਤੀ ਵਰਸਾਉਣ ਸਾਰੇ ਪਾਸੇ, ਸਾਰਿਆਂ ਨੂੰ ਸਮਝ ਆਵੇ ਹਨਾ ਇਹਨਾਂ ਗੱਲਾਂ ਦੇ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਕੁਛ ਉਹਨਾਂ ਨੂੰ ਚਾਹੀਦਾ ਹੋਇਆ ਸੀਗਾ ਉੱਥੇ ਤਾਂ ਕਰਕੇ ਗਏ। ਉਹ ਤਾਂ ਕਹਿੰਦੇ ਸਾਨੂੰ ਗੁਰੂ ਨਾਲ ਦਰਦ ਸੀ ਇਸ ਕਰਕੇ ਗਏ, ਕਹਿੰਦੇ ਉੱਥੇ ਵੀ ਇਸ ਤਰੀਕੇ ਨਾਲ ਨਕਲ ਨਹੀਂ ਕਰਨੀ ਕਹਿੰਦੇ।
ਹਾਂ, ਤਾਂ ਹੀ ਦੂਜੇ ਦਿਨ ਸ਼ਰਾਬਾਂ ਪੀਂਦੇ ਫੜੇ ਗਏ ਨਾ, ਜੇ ਦਰਦ ਸੀ ਤਾਂ ਹੀ। ਅਸਲ ਵਿੱਚ ਜੋ ਅਸੀਂ ਦਿਖਾ ਰਹੇ ਹਾਂ, ਜੋ ਅਸੀਂ ਦੇਖ ਰਹੇ ਹਾਂ, ਹੈ ਨਹੀਂ ਅੰਦਰੋਂ, ਪੰਜ ਪਰਸੈਂਟ ਵੀ ਨਹੀਂ ਹੈਗੇ। ਸਾਡੇ 'ਚ ਕੱਟੜਤਾ ਹੀ ਆ, ਜੇ ਭਾਵਨਾ ਤੇ ਸ਼ਰਧਾ ਵਾਲੀ ਗੱਲ ਕਰੀਏ ਉਹ ਨਹੀਂ ਹੈਗੀ।
ਹੂੰ
ਠੀਕ ਆ ਨਾ?
ਅੱਛਾ, ਇਹਨੂੰ ਕਿਵੇਂ ਪਹਿਚਾਨਣਾ ਕਿਵੇਂ ਹੋਏਗਾ? ਮੈਂ ਅਖੀਰਲੇ ਤੇ ਇਹ ਇਹ ਜਵਾਬ ਸਵਾਲ ਲੈਣਾ ਚਾਹਾਂਗਾ, ਕਿਵੇਂ ਪਹਿਚਾਨਣਗੇ ਆਪਣੇ ਆਪ ਨੂੰ, ਪ- ਇਹ ਭਾਵਨਾਵਾਂ ਕਿਵੇਂ ਆਉਣਗੀਆਂ, ਕਿਵੇਂ ਕੱਟੜਤਾ ਦੂਰ ਹੋਏਗੀ?
ਬਸ ਤੁਸੀਂ ਅਰਦਾਸ ਕਰਿਆ ਕਰੋ, ਮੈਂ ਵੀ ਅਰਦਾਸ ਕਰਦਾ, ਸਾਰੀ ਸਿੱਖ ਪੰਥ ਹੀ ਅਰਦਾਸ ਕਰੇ, ਦਸਵੇਂ ਪਾਤਸ਼ਾਹ ਆਪਣੇ ਪੰਥ ਦੀ ਬੋੜੀ ਆਪ ਕਰਨ, ਠੀਕ ਨਹੀਂ? ਤੇ ਫਿਰ ਸਭ ਚੜ੍ਹਦੀ ਕਲਾ ਹੋ ਜਾਣੀ ਜੀ।
ਜੀ, ਬਹੁਤ ਸ਼ੁਕਰੀਆ। ਤਾਂ ਅ, ਭਾਈ ਸਾਹਿਬ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਫਿਲਮਾਂ ਦੇ ਵਿੱਚ ਪ੍ਰਕਾਸ਼ ਨੂੰ ਲੈ ਕੇ, ਖਾਸ ਤੌਰ ਤੇ ਨਕਲ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀਗੀ। ਜਥੇਦਾਰਾਂ ਨੇ ਵੀ ਇਸ ਦੇ ਉੱਤੇ ਐਕਸ਼ਨ ਲਿਆ ਨਾਲ ਦੀ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਦੇ ਉੱਤੇ ਕਮੇਟੀਆਂ ਕੀ ਜਾਂਚ ਕਰਦੇ ਨੇ, ਕੀ ਕੁਛ ਇਸ ਦੇ ਵਿੱਚ ਨਿਕਲਦਾ, ਇਹ ਵੀ ਦੇਖਣਾ ਆਏਗਾ।